ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਦੋਸਤੋ, ਜਿਹੜੀ ਆਪਾਂ ਅੱਜ ਆਹ ਝੋਟੀ ਦਿਖਾ ਰਹੇ ਹਾਂ, ਇਹ M29 ਦੀ ਝੋਟੀ ਆ ਤੇ ਆਪਾਂ ਸੀਮਨ ਆਮ ਮੱਝ ਤੇ ਵਰਤਿਆ ਸੀ 10 ਕੁ ਲੀਟਰ ਵਾਲੀ ਤੇ। ਤੇ ਉਹ ਤੁਹਾਨੂੰ ਮੈਂ ਇਹਦੀ ਮਾਂ ਵੀ ਦਿਖਾ ਰਿਹਾ। ਰਿਜ਼ਲਟ ਆਪਾਂ ਨੂੰ ਜਿਹੜਾ ਬਿਊਟੀ ਦੇ ਵਿੱਚ ਹੈ, ਉਹ ਫੁੱਲ ਬਟਾ ਫੁੱਲ ਹੀ ਮਿਲਿਆ ਆਪਾਂ ਨੂੰ, ਤੁਹਾਡੇ ਸਾਹਮਣੇ ਆ। ਮਤਲਬ ਪਿੱਠ ਪੁੱਠ ਦੀ ਬਣਤਰ ਚੰਗੀ ਆ, ਕੱਦ ਕਾਠ ਵੀ ਚੰਗਾ ਇਹਦਾ। ਤੇ ਹੁਣ ਇਹ ਗੱਭਣ ਹੈ, ਤਕਰੀਬਨ ਮਤਲਬ 4-5 ਮਹੀਨਿਆਂ ਦੀ ਗੱਭਣ ਹੋ ਗਈ। ਤੇ ਕੱਲਾ ਕੱਲਾ ਥਣ ਇਹਦਾ। ਤੇ ਬਾਕੀ ਜਦੋਂ ਇਹ ਦੁੱਧ ਤੇ ਆਊ, ਤੁਹਾਨੂੰ ਉਦੋਂ ਵੀ ਦਿਖਾਵਾਂਗੇ। ਅੱਜ ਤੁਹਾਨੂੰ ਆਪਾਂ ਸਿਰਫ ਜਿਹੜਾ ਸੀਮਨ ਆ ਵੀ ਚੰਗਾ ਸੀਮਨ ਵਰਤਣ ਦੇ ਚੰਗੇ ਰਿਜ਼ਲਟ ਮਿਲਦੇ ਆ, ਉਹ ਤੁਹਾਡੇ ਸਾਹਮਣੇ ਆ। ਤੇ ਆਹ ਇਹਦੀ ਮਾਂ ਗੀ, ਆਹ ਇਹਦੀ ਮਾਂ ਗੀ। ਇਹਦੇ ਤੁਸੀਂ ਆਪ ਹਿਸਾਬ ਲਾ ਲਓ ਵੀ ਸਿੰਗਾਂ ਤੋਂ ਹੀ ਪਤਾ ਲੱਗਦਾ ਵੀ ਕਿਹੜੇ ਲੋਟ ਕਿਹੜੇ ਕਿਹੜੇ ਸਿੰਗ ਆ। ਇਹਦੇ ਮੂੰਹ ਬੱਚੇ ਨੇ ਵਧੀਆ ਦਿੱਤਾ, ਤੁਹਾਡੇ ਸਾਹਮਣੇ ਆ। ਬਾਕੀ ਜਿਹੜਾ ਹੈਗਾ ਸੀਮਨ ਤੇ 100% ਜਿਹੜਾ ਸੀਮਨ ਦੇ ਉੱਤੇ ਆਪਾਂ ਨੂੰ ਡਿਪੈਂਡ ਆ ਵੀ ਜਿਹੜਾ ਸੀਮਨ ਹੈ ਉਹ ਇਹ ਚੰਗਾ ਲਾਵਾਂਗੇ ਆਪਾਂ, ਬੱਚਾ ਤਿਆਰ ਵਧੀਆ ਕਰ ਸਕਦੇ ਹਾਂ। ਜਦੋਂ ਆਪਾਂ ਨੂੰ ਬਿਊਟੀ ਦੇ ਵਿੱਚ ਬੱਚਾ ਵਧੀਆ ਮਿਲ ਗਿਆ ਤਾਂ 100% ਇਹ ਜਿਹੜਾ ਦੁੱਧ ਦੇ ਵਿੱਚ ਵੀ ਫਰਕ ਪਾਊਗੀ ਕੱਟੀ ਆਪਾਂ ਨੂੰ। ਸਿਰਫ 500 ਦੇ ਸੀਮਨ ਨਾਲ ਹੀ ਆਪਾਂ ਆਪਦੀ ਨਸਲ ਸੁਧਾਰ ਸਕਦੇ ਹਾਂ। ਜੇ ਆਪਾਂ ਚੰਗਾ ਪੈਸਾ ਲਾਵਾਂਗੇ, 2-2.5 ਲੱਖ ਮੱਝ ਤੇ ਲਾਵਾਂਗੇ, ਫਿਰ ਉਹਦਾ ਕੋਈ ਫਾਇਦਾ ਨਹੀਂ, ਕਿਉਂ ਜਿਹੜਾ ਹਰੇਕ ਬੰਦੇ ਤੋਂ ਲਈ ਨਹੀਂ ਜਾਂਦੀ, ਇੰਨੇ ਪੈਸੇ ਨਹੀਂ ਲਾਏ ਜਾਂਦੇ ਮੱਝ ਤੇ। ਤੇ ਇਹਨਾਂ ਦੀ ਖਾਸੀਅਤ ਹੈ ਕਿ ਇਹ ਜੈਡ ਬਲੈਕ ਆਪ, ਤੇ ਜਿਹੜੀ ਇਹਨੇ ਆਪਦੀ ਕੱਟੀ ਦਿੱਤੀ ਆ, ਉਹ ਵੀ ਜੈਡ ਬਲੈਕ ਹੀ ਦਿੱਤੀ ਆ। ਤੇ ਰਿਜ਼ਲਟ ਤੁਹਾਡੇ ਸਾਹਮਣੇ ਆ ਗਿਆ। ਕੱਟੀ ਬਹੁਤ ਸੋਹਣੀ ਆ। ਜਿਹੜੀ ਝੋਟੀ ਆ ਹੁਣ ਆਪਣੀ ਗੱਭਣ, ਉਹ ਵੀ ਜੈਡ ਬਲੈਕ, ਇਹ ਵੀ ਜੈਡ ਬਲੈਕ ਆ, ਤੁਹਾਡੇ ਸਾਹਮਣੇ ਆ। ਤੇ M29 ਦੀ ਝੋਟੀ ਆ ਗਈ ਦੋਸਤੋ, ਤੇ ਜੈਡ ਬਲੈਕ ਹੀ ਹੈ ਇਹ। ਇਹਦੀਆਂ ਆਪਣੇ ਕੋਲ ਤਿੰਨ ਪੀੜ੍ਹੀਆਂ ਹੈਗੀਆਂ। ਇਹ ਝੋਟੀ ਆ, ਇਹਦੀ ਮਾਂ ਤੁਹਾਨੂੰ ਦਿਖਾਤੀ, ਇਹਦੀ ਤੁਹਾਨੂੰ ਮੈਂ ਨਾਨੀ ਵੀ ਦਿਖਾਉਣਾ। ਆਹ ਇਹਦੀ ਨਾਨੀ ਹੈਗੀ ਜੀ, ਤੁਸੀਂ ਦੇਖ ਸਕਦੇ ਹੋ। ਇਹ ਡਾਇਰੈਕਟ ਕ੍ਰੋਸਿੰਗ ਨਹੀਂ, ਆਮ ਬੁੱਲ ਦੀਆਂ ਕੋਈ ਪਿੰਡ ਦੇ ਵਿੱਚ ਫਿਰਦੇ ਹੁੰਦੇ ਜਿਹੜੇ, ਜਿਵੇਂ ਆਪਣੇ ਸਰਕਾਰੀ ਕਹਿ ਦਿੰਦੇ ਆਪਾਂ, ਸਰਕਾਰੀ ਬੁੱਲ ਦੀ ਆਮ ਡਾਇਰੈਕਟ ਕ੍ਰੋਸਿੰਗ ਦੀ। ਤੇ ਇਹ ਵੀ ਜੈਡ ਬਲੈਕ ਹੈ ਜੀ। ਤੇ ਇਹਨੇ ਜਿਹੜਾ ਬੱਚਾ ਹੁਣ ਦਿੱਤਾ ਲక్ష్ਮੀ ਡੇਅਰੀ ਫਾਰਮ ਵਾਲਾ ਕੋਹਿਨੂਰ ਦਾ ਬੱਚਾ ਹੈਗਾ, ਕੱਟਾ ਦਿੱਤਾ ਆਪਣੇ ਕੋਲੇ, ਉਹ ਵੀ ਤੁਹਾਨੂੰ ਦਿਖਾਉਣਾ, ਉਹ ਵੀ ਜੈਡ ਬਲੈਕ ਹੀ ਆ। ਤੇ ਇਹਦੇ ਵਿੱਚ ਆਏ ਆ ਜੀ, ਆਪਾਂ ਸਿਰਫ ਚੰਗਾ ਸੀਮਨ ਲਾ ਕੇ ਜਿਹੜੀ ਆਪਣੀ ਹੈਗੀ ਨਸਲ ਆਪਾਂ ਸੁਧਾਰ ਸਕਦੇ ਹਾਂ। ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਵੀ ਤੁਸੀਂ ਵੀ ਆਪਣੇ ਜਿਹੜੇ ਪਸ਼ੂਆਂ ਦੇ ਉੱਤੇ ਸੀਮਨ ਚੰਗਾ ਲਾਓ। ਮਹਿੰਗੇ ਪਸ਼ੂ ਲੈਣ ਨਾਲੋਂ ਜੇ ਤੁਸੀਂ ਘਰ ਦੀ ਬਰੀਡ ਹੈ ਜੀ ਤਿਆਰ ਕਰੋ, ਘਰੇ ਜੇ ਆਪਾਂ ਨਸਲ ਸੁਧਾਰ ਕਰ ਲਾਂਗੇ ਤਾਂ ਬਹੁਤ ਵਧੀਆ। ਤੇ ਬਾਕੀ ਆਪਾਂ ਊਂ ਵੀ ਤਾਂ ਪਸ਼ੂ ਸਾਂਭਦੇ ਹਾਂ, ਜੇ ਆਪਾਂ ਚੰਗੀ ਨਸਲ ਦੇ ਸਾਂਭ ਲਾਂਗੇ, ਚੰਗਾ ਦੁੱਧ ਪਾਉਣਗੇ, ਚੰਗਾ ਮੁਨਾਫਾ ਆਊ ਆਪਾਂ ਨੂੰ। ਤੇ ਉਹ M29 ਦੀ ਝੋਟੀ ਆ। ਹੁਣ ਤੁਹਾਨੂੰ ਮੈਂ ਇਹਦਾ ਕੱਟਾ ਦਿਖਾਉਣਾ। ਆਹ ਆ ਗਿਆ ਇਹਦਾ ਕੱਟਾ ਜੀ, ਇਹ ਵੀ ਜੈਡ ਬਲੈਕ ਹੈ। ਆਪਣੇ ਕੋਲੇ ਤਿੰਨ ਪੀੜ੍ਹੀਆਂ ਦਾ ਰਿਕਾਰਡ ਹੋ ਗਿਆ ਤੇ ਤਿੰਨਾਂ ਪੀੜ੍ਹੀਆਂ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਆਪਾਂ ਨੂੰ ਕੀ ਕੀ ਫਰਕ ਮਿਲਿਆ। ਕਿਉਂ ਉਹ ਤਾਂ ਆਪਣੀ ਹੈਗੀ ਜਿਹੜੀ ਇਹਦੀ ਮਾਂ, ਉਹ ਵੀ ਆਮ ਕੋਈ ਸੀਮਨ ਦੀ ਨਹੀਂ ਹੈਗੀ, ਐਵੇਂ ਡਾਇਰੈਕਟ ਕ੍ਰੋਸਿੰਗ ਦੀ ਆ। ਇਹ ਹੈਗੀ M29 ਦੀ। ਤੇ ਦੇਖੋ ਇਹ ਕੀ ਰਿਜ਼ਲਟ ਦਿੰਦੀ ਆ ਆਪਾਂ ਨੂੰ। ਬਿਊਟੀ ਦੇ ਵਿੱਚ ਤਾਂ 100 ਬਟਾ 100 ਮਿਲ ਹੀ ਗਿਆ।
ਤੇ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ, ਤੁਹਾਨੂੰ ਸੀਮਨ ਦੀ ਡਿਟੇਲ ਦਿੰਦੇ ਰਵਾਂਗੇ। ਤੁਸੀਂ ਵੀ ਚੰਗੇ ਸੀਮਨ 'ਤੇ ਕੰਮ ਕਰੋ। ਆਪਣਾ ਮੇਨ ਮਕਸਦ ਇਹੀ ਹੈ ਕਿ ਆਪਾਂ ਚੰਗੇ ਸੀਮਨ 'ਤੇ ਜੇ ਕੰਮ ਕਰਾਂਗੇ ਤਾਂ ਚੰਗੇ ਜਿਹੜਾ ਹੈਗਾ ਬੱਚਾ ਪੈਦਾ ਹੋਊ, ਚੰਗਾ ਦੁੱਧ ਕੁਆਲਿਟੀ ਹੋਊ। ਤਕਰੀਬਨ 15 ਤੋਂ ਪਲੱਸ ਵਾਲੀਆਂ ਮੱਝਾਂ ਹੋਣ ਆਪਣੇ ਕੋਲੇ ਤਾਂ ਆਪਾਂ ਨੂੰ ਇਹੀ ਜਿਹੜਾ ਕੰਮ ਆਪਣਾ ਲਾਹੇਵੰਦ ਹੋ ਜੇ ਧੰਦਾ ਆਪਣਾ। ਖੇਤੀ ਦੇ ਨਾਲ ਨਾਲ ਹਰੇਕ ਕਿਸਾਨ ਕੋਲੇ ਜਿਹੜਾ ਪਸ਼ੂ ਤਾਂ ਹੁੰਦਾ ਹੀ ਆ, ਅਤੇ ਚਲੋ ਵਧੀਆ ਬਚਤ ਹੋ ਜੇ ਜੇ ਚੰਗੇ ਸੀਮਨ ਲੱਗੇ ਹੋਣ। ਅਤੇ ਤੁਹਾਨੂੰ ਬੇਨਤੀ ਕਰਦਾ ਕਿ ਚੰਗੇ ਸੀਮਨਾਂ ਵੱਲ ਤੁਸੀਂ ਧਿਆਨ ਦਿਓ ਅਤੇ ਬਾਕੀ ਜਿਹੜੇ ਉਹ ਬੁੱਲ ਦਾ ਸੀਮਨ ਵਰਤੋ ਜਿਹੜੇ ਦਾ ਰਿਜ਼ਲਟ ਆਇਆ ਹੋਇਆ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਦੇਖੀ। ਅਤੇ ਇਹ ਤੋਂ ਬਾਅਦ ਆਪਾਂ ਅਗਲੀ ਜਿਹੜੀਆਂ ਹੈਗੀਆਂ ਕੱਟੀਆਂ ਦੀ ਵੀਡੀਓ ਪਾਵਾਂਗੇ, ਕਿਹੜੇ ਕਿਹੜੇ ਸੀਮਨ ਦੀਆਂ ਆਪਣੇ ਕੋਲ ਫਾਰਮ 'ਤੇ। ਅਤੇ ਬਾਕੀ ਆਪਣਾ ਜਿਹੜਾ ਚੈਨਲ ਸਬਸਕ੍ਰਾਈਬ ਕਰ ਲਓ ਜੇ ਤੁਸੀਂ YouTube 'ਤੇ ਵੀਡੀਓ ਦੇਖਦੇ ਹੋ, ਜੇ ਤੁਸੀਂ Facebook 'ਤੇ ਦੇਖਦੇ ਹੋ ਤਾਂ ਆਪਣਾ ਚੈਨਲ ਫੋਲੋ ਕਰ ਲਓ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।